ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ। ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ। ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਈਸਟ ਮੋਹਨ ਨਗਰ ਦੇ ਏਰੀਆ ਵਿੱਚ, ਜਿਹੜਾ ਡਿਵੀਜ਼ਨ B ਵਿੱਚ ਪੈਂਦਾ ਹੈ, ਦੋ ਅਣਪਛਾਤੇ ਬੰਦੇ ਇੱਕ ਬਾਈਕ ਤੇ ਆ ਕੇ ਇੱਕ ਫਰਨੀਚਰ ਸ਼ੋਰੂਮ ਤੇ ਫਾਇਰਿੰਗ ਕਰਦੇ ਹੈ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਸੱਟਾਂ ਆ ਜਾਂਦੀਆਂ। ਇਹਦੇ ਵਿੱਚ ਇਹ ਵਰਣਨਯੋਗ ਹੈ ਕਿ ਸ਼ੋਰੂਮ ਓਨਰ ਦੇ ਜਿਹੜੇ ਬ੍ਰਦਰ ਹੈ, ਉਹ ਕੈਨੇਡਾ ਦੇ ਰੈਜ਼ੀਡੈਂਟ ਹੈ ਤੇ ਉਹਨਾਂ ਦੀ ਉੱਥੇ ਕੁਝ ਪਰਸਨਲ ਰੰਜਿਸ਼ ਨੂੰ ਲੈ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਸੀ। ਇਹਦੇ ਵਿੱਚ ਕਮਿਸ਼ਨਰੇਟ ਦੀ ਵੱਖ-ਵੱਖ ਟੀਮਾਂ ਡਿਪਲੋਏ ਕਰ ਦਿੱਤੀਆਂ ਗਈਆਂ ਔਰ ਜਲਦ ਹੀ ਸਫਲਤਾ ਮਿਲੇਗੀ ਔਰ ਜਿਹੜੇ ਅਕਿਊਜ਼ਡ ਹੈ, ਉਹ ਫੜੇ ਜਾਣਗੇ।